ਬਿੱਤੀ ਰਾਤ ਅਜਨਾਲਾ ਦੇ ਪਿੰਡ ਲੱਖੂਵਾਲ ਵਿਖੇ ਅਣਪਛਾਤੇ ਮੋਟਰਸਾਈਕਲ ਸਵਾਰ ਨਕਾਬਪੋਸ਼ ਵਿਅਕਤੀਆਂ ਵੱਲੋਂ ਨੌਜਵਾਨ ਦੀਪਿੰਦਰ ਸਿੰਘ ਦੀ ਪੁੱ ਲੱਖੂਵਾਲੀਆ ਦਾ ਬੈਰਾਮੀ ਦੇ ਨਾਲ ਕਤਲ ਕਰਨ ਦੇ ਰੋਸ਼ਵਜੋ ਸਮੂਹ ਪਿੰਡ ਵਾਸੀਆਂ ਵੱਲੋਂ ਚੌਣ ਪਰ ਕਿਰਿਆ ਦਾ ਮੁਕੰਮਲ ਬਾਈਕਾਟ ਕੀਤਾ ਗਿਆ। ਅਤ ਕੀ ਤੁਸੀਂ ਕਹਿਣਾ ਕੀਤਾ ਕੀ ਕਾਰਨ ਦੱਸੋ? ਮੈਂ ਜੀ ਸਰਪੰਚੇ ਲੱਖੂਅਰ ਜਗਤਾਰ ਸਿੰਘ ਆ। ਤੇ ਮੈਂ ਐਂ ਸਾਸਾ ਲਿਆ ਪੀ ਅਸੀਂ ਸਾਰੇ ਇਹਦਾ ਬਾਈਕਟ ਕਰਾਂਗੇ ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨੇ ਵਾ ਗੋਲੀਆਂ ਮਾਰ ਕੇ ਤੇ ਦੀ ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨੇ ਵਾ ਗੋਲੀਆਂ ਚਲਾ ਕੇ ਜੱਟ ਕਰਤੀ ਆ ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਪੀ ਅਸੀਂ ਕੋਈ ਆਪਾਂ ਵੋਟ ਨਹੀਂ ਪਾਵਾਂਗੇ ਸਵੇਰ ਦੀ ਕੋਲਿੰਗ ਹੋਈ ਵੋਟ ਪੈਣ ਇੱਕ ਵੋਟ ਨਹੀਂ ਕੋਲਿੰਗ ਆਉਂਦੀ ਵੋਟ ਕੋਲਿੰਗ ਸੱਤੇ ਸ਼ੁਰੂ ਹੋਣੀ ਹੈ 6 ਵਜੇ ਉਹਨਾਂ ਕੋਲ ਚੱਲ ਕੇ ਪਈ ਆਪਾਂ ਕਿਹੇ ਵੋਟ ਨਹੀਂ ਕੋਣੀ ਹਾਂਜੀ ਇੱਕ ਵੋਟ ਦਾ ਐਲਾਨਮੈਂਟ ਕਰਾਈ ਹਾਂਜੀ ਗੁਰਦਰਾ ਸਾਹਿਬ ਵੀ ਐਲਾਨਮੈਂਟ ਕਰਾਈ ਹੈ ਪਈ ਅਸੀਂ ਕੋਈ ਵੋਟ ਕੋਣ ਨਾ ਆਵੇ ਕਿ ਮੰਨ ਕੇ ਕਰਦੇ ਸਰਕਾਰ ਮੰਗੇ ਸਰਕਾਰ ਕੋ ਇਹੋ ਮੰਗ ਕਰਦੇ ਆ ਵੀ ਸਾਨੂੰ ਇੱਕ ਕਾਦਰ ਲੱਭਣਾ ਚਾਹੀਦਾ ਤੇ ਖੇਤੀ ਦੀ ਖੇਤੀ ਕਾਦਰ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਜਾ ਮਿਲਣੀ ਚਾਹੀਦੀ